ਕਿ ਜਦੋਂ ਇੱਥੋਂ ਚੱਲਣਾ, ਮੰਨ ਲਓ ਰੇਲਵੇ ਸਟੇਸ਼ਨ ਜਾਣਾ, ਤੇ ਇੱਥੋਂ ਦਰਵਾਜ਼ਾ ਬੰਦ ਹੋ ਜਾਣਾ ਰੇਲਵੇ ਸਟੇਸ਼ਨ, ਉੱਥੇ ਬੰਦੇ ਦੋ ਖੜੇ ਆ ਸਾਡੇ, ਤਾਂ ਕਿ ਕਿਸੇ ਦੀ ਚੋਰੀ ਨਾ ਹੋਵੇ, ਕਿਸੇ ਦੀ ਜੇਬ ਨਾ ਕੱਟੀ ਜਾਵੇ। ਫਿਰ ਜਿਵੇਂ ਉਹਨਾਂ ਨੂੰ ਪਿਆਰ ਨਾਲ ਇੱਥੋਂ ਚੜਾਉਣਾ, ਉਵੇਂ ਉੱਥੇ ਬੰਦੇ ਖੜੇ, ਉਹਨਾਂ ਨੇ ਉਤਾਰਨਾ।
ਆਟੋ ਵਾਲੇ ਕੋਈ 80 ਤੋਂ ਲੈ ਕੇ 100 ਰੁਪਿਆ, ਇਹਨਾਂ ਡਿਪੈਂਡ ਕਰਦਾ ਕਿਉਂਕਿ ਇਹ 150 ਰੁਪਿਆ ਵੀ ਲੈ ਲੈਂਦੇ ਆ, ਠੀਕ ਹੈ ਨਾ? ਸੋ ਇਹਨਾਂ ਦੀ ਫ੍ਰੀ ਬੱਸਾਂ ਕਰਕੇ ਤੇ ਯਾਤਰੂਆਂ ਨੂੰ ਬਹੁਤ ਸਹੂਲਤ ਮਿਲਦੀ ਪਈ ਹੈ, ਬਹੁਤ ਰਾਹਤ ਮਿਲਦੀ ਹੈ ਜੀ।
ਰਾਹਤ ਮਿਲਦੀ ਹੈ।
ਰੇਲਵੇ ਸਟੇਸ਼ਨ ਜਾਣ ਲਈ ਜਦੋਂ ਤੱਕ ਬੱਸ ਨਹੀਂ ਆਉਂਦੀ, ਇੱਥੇ ਬੜੇ ਹੀ ਸਤਿਕਾਰ ਦੇ ਨਾਲ ਸੰਗਤਾਂ ਦੀ ਸਹੂਲਤ ਲਈ ਪੱਖੇ ਲਾਏ ਗਏ ਹਨ, ਬੈਠਣ ਦਾ ਪ੍ਰਬੰਧ ਕੀਤਾ ਗਿਆ ਹੈ, ਤਾਂ ਜੋ ਕਿ ਜਿੰਨਾ ਚਿਰ ਬੱਸ ਨਹੀਂ ਆਉਂਦੀ ਓਨਾ ਚਿਰ ਬੜੇ ਆਰਾਮ ਸਤਿਕਾਰ ਦੇ ਨਾਲ ਜਿਹੜੀ ਇੱਥੇ ਬੈਠ ਕੇ ਜਿਹੜੀ ਆ ਸਾਰੀਆਂ ਸਹੂਲਤਾਂ ਲੈ ਸਕਣ।
ਪੂਰੇ Punjab ਦੇ ਵਿੱਚ ਜਿੱਥੇ ਗਰਮੀ 46 ਤੋਂ 47 ਡਿਗਰੀ ਪੈ ਰਹੀ ਆ, ਅੰਮ੍ਰਿਤਸਰ ਦੇ ਵਿੱਚ ਵੀ ਗਰਮੀ ਕਾਫੀ ਪੈ ਰਹੀ ਆ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਡੇਲੀ ਸ਼ਰਧਾਲੂ ਦੇਸ਼ ਵਿਦੇਸ਼ ਤੋਂ ਆਪਣੇ ਪਰਿਵਾਰਾਂ ਨਾਲ ਗੁਰੂ ਘਰਾਂ ਵਿੱਚ ਪਹੁੰਚ ਰਹੇ ਨੇ। ਇਸੇ ਚੀਜ਼ ਨੂੰ ਵੇਖਦਿਆਂ SGPC ਵੱਲੋਂ ਵੱਖਰੇ ਵੱਖਰੇ ਸੰਗਤ ਵਾਸਤੇ ਪ੍ਰਬੰਧ ਕੀਤੇ ਗਏ ਨੇ, ਸਰਾਵਾਂ ਦਾ, ਲੰਗਰ ਦਾ ਪ੍ਰਬੰਧ ਤੇ ਆਉਣ ਜਾਣ ਵਾਸਤੇ ਸੰਗਤਾਂ ਵਾਸਤੇ ਗੱਡੀਆਂ ਦਾ ਇੰਤਜ਼ਾਮ ਕੀਤਾ ਗਿਆ। ਇਹ ਬੱਸਾਂ ਫ੍ਰੀ ਬੱਸਾਂ ਨੇ ਜਿਹੜੀਆਂ ਏਅਰਪੋਰਟ ਤੋਂ ਜਾਂ ਰੇਲਵੇ ਸਟੇਸ਼ਨ ਤੋਂ ਉਹਨਾਂ ਨੂੰ ਲਿਆਂਦੀਆਂ ਨੇ। ਇਹ ਵੱਖਰੇ ਪ੍ਰਬੰਧ ਜਿਹੜੇ ਕੀਤੇ ਜਾ ਰਹੇ ਨੇ, ਠੰਡੇ ਜਲ ਦੀਆਂ ਛਬੀਲਾਂ ਲਗਾ ਦਿੱਤੇ। ਇਹ ਸਭ ਤੋਂ ਵੱਡੀ ਜਿਹੜੀ ਸੇਵਾ ਵਾ, ਜਿਹੜੀ ਸੰਗਤ ਆਸਾ ਲੈ ਕੇ ਗੁਰੂ ਘਰਾਂ ਦੇ ਵਿੱਚ ਪਹੁੰਚਦੀ ਆ, ਉਹਨਾਂ ਵਾਸਤੇ ਇਹ ਜਿਹੜੇ ਪ੍ਰਬੰਧ ਕੀਤੇ ਗਏ ਨੇ। ਤੇ ਦੇਖ ਸਕਦੇ ਹੋ ਕਿ ਲਾਈਨਾਂ ਦੇ ਵਿੱਚ ਕਤਾਰਾਂ ਜਿਹੜੀਆਂ ਬਣਾ ਦਿੱਤੀਆਂ ਜਾਂਦੀਆਂ ਨੇ ਕਿ ਕਿਸੇ ਨੂੰ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। 40 ਤੋਂ 50 ਬੱਸਾਂ ਲਗਾ ਦਿੱਤੀਆਂ ਗਈਆਂ ਨੇ ਸਪੈਸ਼ਲ, ਜਿਹੜੇ ਕਿ ਉਹਨਾਂ ਵਾਸਤੇ ਪਾਣੀ ਠੰਡੇ ਜਲ ਦੀਆਂ ਛਬੀਲਾਂ ਲਗਾ ਦਿੱਤੀਆਂ ਹੋਈਆਂ, ਕਿਉਂਕਿ ਪ੍ਰਵਾਸੀ ਲੋਕ ਬਹੁਤ ਆਉਂਦੇ ਨੇ ਟ੍ਰੇਨ ਦੇ ਉੱਪਰ ਤੇ ਅੱਗੇ ਉਹਨਾਂ ਨੂੰ ਆਉਣ ਦਾ ਪਤਾ ਨਹੀਂ ਹੁੰਦਾ ਹਰਿਮੰਦਰ ਸਾਹਿਬ ਦਾ ਕਿਹੜਾ ਰਸਤਾ, ਕਿਉਂਕਿ ਜੇ ਪੈਸੇ ਖਰਚ ਕੇ ਆਉਂਦੇ ਨੇ 100 ਤੋਂ 200 ਰੁਪਿਆ ਜਿਹੜਾ ਕਿ ਕਿਰਾਇਆ ਲੱਗ ਜਾਂਦਾ। ਪਰ ਸੰਗਤ ਦੇ ਰਹਿਣ ਸਵੇਰੇ ਵਾਸਤੇ ਵੀ, ਰਿਹਾਇਸ਼ਾਂ ਵਾਸਤੇ ਸਰਾਵਾਂ ਦਾ, ਲੰਗਰ ਦਾ ਤੇ ਫ੍ਰੀ ਬੱਸ ਦਾ ਜਿਹੜਾ ਕਿ ਨਿਰਮਾਣ ਕੀਤਾ ਗਿਆ ਵਾ। ਗੱਲਬਾਤ ਵੀ ਅਸੀਂ ਕਰਾਂਗੇ, ਗੁਰਚਰਨ ਸਿੰਘ ਗਰੇਵਾਲ ਨੇ ਸਾਡੇ ਨਾਲ, ਕਿ ਕੀ ਕਹਿਣਾ ਉਹਨਾਂ ਦਾ। ਗਰੇਵਾਲ ਸਾਹਿਬ ਨੂੰ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੇਵਾਲ ਸਾਹਿਬ, ਕਿੱਦਾਂ ਦੇਖ ਰਹੇ ਹੋ ਕਿ ਜਿਹੜੀ ਇਹ ਸੇਵਾ ਨਿਭਾਈ ਜਾ ਰਹੀ ਹੈ, ਕਿੰਨੀਆਂ ਬੱਸਾਂ ਜੀ ਤੇ ਕਿੱਦਾਂ ਮਨ ਦੇ ਵਿੱਚ ਆਇਆ ਕਿ ਇਹ ਚੀਜ਼ ਹੋਣੀ ਚਾਹੀਦੀ ਹੈ?
ਦੇਖੋ, ਸੇਵਾ ਤੋਂ ਇਲਾਵਾ ਨਾ ਇੱਥੇ ਇੱਕ ਬੱਸਾਂ ਦੀ ਫ੍ਰੀ ਦੀ ਗੱਲ ਨਹੀਂ, ਇੱਥੇ ਭਾਵਨਾ ਦੀ ਗੱਲ ਆ। ਜਿਹੜਾ ਵੀ ਗੁਰਦੁਆਰੇ ਵਿੱਚ ਆਉਂਦਾ, ਗੁਰਧਾਮ ਕੋਈ ਵੀ ਆ, ਗੁਰੂ ਨੇ ਸਾਨੂੰ ਇੱਕ ਦਿੱਤੀ ਆ ਕਿ ਕੋਈ ਵੀ ਯਾਤਰੂ ਆਉਂਦਾ, ਉਹ ਯਾਤਰੂ ਨੂੰ ਬਹਿਣ ਨੂੰ, ਪੈਣ ਨੂੰ, ਉਹਦੀ ਸਹੂਲਤ ਵਾਸਤੇ ਜਿਹੜਾ ਪ੍ਰਸ਼ਾਦਾ ਲੰਗਰ ਆ ਤੇ ਉਹ ਸਾਰੇ ਦਿੱਤੇ ਜਾਣ। ਹੁਣ ਦੇਖੋ, ਜਿਹੜੀ ਸ਼੍ਰੋਮਣੀ ਕਮੇਟੀ ਜਿਹੜੀ ਆ, ਇਹ ਸਿੱਖਾਂ ਦੀ ਸੰਸਥਾ, ਦਰਬਾਰ ਸਾਹਿਬ ਲੱਖਾਂ ਦੀ ਗਿਣਤੀ ਵਿੱਚ ਸੰਗਤ ਆਉਂਦੀ ਆ, ਤੋ ਉਹਨਾਂ ਦੇ ਲਈ ਤੁਸੀਂ ਵੇਖੋ ਕਿ ਗਰਮੀਆਂ ਆ ਗਈਆਂ, ਗਰਮੀਆਂ ਦੌਰਾਨ ਉਹਨਾਂ ਨੂੰ ਚਾਨਣੀਆਂ ਲਾਈਆਂ ਜਾਂਦੀਆਂ, ਪਾਣੀ ਪਿਆਇਆ ਜਾਂਦਾ, ਫੁਹਾਰੇ ਛੱਡੇ ਜਾਂਦੇ ਆ ਤਾਂ ਕਿ ਸੰਗਤ ਨੂੰ ਸਹੂਲਤ ਰਵੇ। ਤੇ ਉਸ ਦੇ ਨਾਲ ਦੀ ਨਾਲ ਜਿਵੇਂ ਉੱਥੇ ਗਾਈਡ ਲੱਗੇ ਆ, ਗਾਈਡ ਦੱਸਦੇ ਆ ਕਿ ਇੱਥੇ ਆ ਵਾ, ਇੱਥੇ ਆ ਵਾ, ਤਾਂ ਕਿ ਜਿਹੜੇ ਕੁਝ ਲੋਕ ਬਾਹਰੋਂ ਆਉਂਦੇ ਆ, ਜਿਹੜੇ ਗੈਰ ਸਿੱਖ ਆਉਂਦੇ ਆ, ਉਹ ਉਹਨਾਂ ਨੂੰ ਦੱਸਿਆ ਜਾਵੇ ਕਿ ਇਹ ਮਹੱਤਤਾ ਕੀ ਆ, ਕਿਹੜੀ ਚੀਜ਼ ਇੱਥੇ ਆ, ਕਿਹੜਾ ਕਿਵੇਂ ਲੰਗਰ ਕਿੱਥੇ ਆ, ਦਰਬਾਰ ਸਾਹਿਬ ਕਿੱਧਰ ਆ, ਕਿੱਧਰ ਅਕਾਲ ਤਖਤ ਸਾਹਿਬ ਆ। ਇਵੇਂ ਮਤਲਬ ਜਿਹੜੇ ਯਾਤਰੂ ਆ ਨਾ, ਉਹ ਸਾਡੇ ਲਈ ਰੱਬ ਵਰਗੇ ਆ। ਉਹ ਯਾਤਰੂ ਤੁਸੀਂ ਦੇਖ ਰਹੇ ਹੋ ਹੁਣ ਜਿਵੇਂ ਮਤਲਬ ਤੁਸੀਂ ਦੇਖੋ ਕਿ ਇਹ ਜਿਹੜੇ ਲਾਈਨ 'ਚ ਲੱਗੇ ਆ, ਇਹਦੇ 'ਚ ਇਕੱਲੇ ਸਿੱਖ ਹੀ ਨਹੀਂ ਗੇ, ਹਿੰਦੂ ਭਰਾ ਵੀ ਨੇ, ਮੁਸਲਮਾਨ ਵੀ ਨੇ, ਕੋਈ ਵੀ ਇੱਥੇ ਕੋਈ ਵਿਤਕਰਾ ਨਹੀਂ ਗਾ। ਤੇ ਇਹਨਾਂ ਦੀ ਸਹੂਲਤ ਵਾਸਤੇ ਦੇਖੋ ਏਅਰਪੋਰਟ ਆ, ਉੱਥੇ ਏਸੀ ਬੱਸ ਲੱਗੀ ਆ। ਫਿਰ ਹੁਣ ਦੇਖੋ ਇਹ ਬੱਸ ਜਿਹੜੀ ਆ ਇਹ ਜਾ ਰਹੀ ਆ ਰੇਲਵੇ ਸਟੇਸ਼ਨ। ਇਹ ਬੱਸਾਂ ਜਿਹੜੀਆਂ ਲੱਗੀਆਂ ਵਾ 10-10 ਮਿੰਟ ਬਾਅਦ ਇਹ ਜਿਹੜੀਆਂ ਬੱਸ ਸਟੈਂਡ ਜਾ ਰਹੀਆਂ। ਇਸ ਤੋਂ ਇਲਾਵਾ ਜਦੋਂ ਕੋਈ ਯਾਤਰੂ ਆ ਜਾਂਦਾ, ਜੇ ਉਹਦੇ ਮਨ ਦਾ ਖਿਆਲ ਹੈ ਕਿ ਮੈਂ ਨੇੜੇ ਦੇ ਗੁਰਦੁਆਰਾ ਸਾਹਿਬ ਜਾਣਾ, ਬਾਬਾ ਬੁੱਢਾ ਸਾਹਿਬ ਜਾਣਾ, ਤਰਨਤਾਰਨ ਸਾਹਿਬ ਜਾਣਾ, ਹਾਂਜੀ, ਗੋਇੰਦਵਾਲ ਸਾਹਿਬ ਜਾਣਾ, ਹੋਰ ਛੇਹਰਟਾ ਸਾਹਿਬ ਜਾਣਾ, ਸੁਲਤਾਨਪੁਰ ਸਾਹਿਬ ਜਾਣਾ, ਇਹ ਉੱਥੇ ਵਾਸਤੇ ਬੱਸਾਂ ਇੱਥੋਂ ਚੱਲਦੀਆਂ। ਸ਼੍ਰੋਮਣੀ ਕਮੇਟੀ ਵੇਖੋ, ਭਾਵੇਂ ਕਿ ਮੈਂ ਇਹ ਗੱਲ ਕਹਿਣਾ ਕਿ ਇਹਦੇ ਕੋਈ ਇਹ ਪ੍ਰਚਾਰ ਦੀ ਲੋੜ ਵੀ ਨਹੀਂ ਹੈ ਤੇ ਸ਼੍ਰੋਮਣੀ ਕਮੇਟੀ ਬਾਹਲਾ ਇਹ ਤਾਂ ਕਰਦੀ ਵੀ ਨਹੀਂ, ਪਰ ਵੇਖੋ ਸੰਗਤ ਦੀ ਜਾਣਕਾਰੀ ਹਿੱਤ ਜ਼ਰੂਰ ਜਿਵੇਂ ਤੁਸੀਂ ਲਿਆ ਰਹੇ ਹੋ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਸੰਗਤ ਦੀ ਜਾਣਕਾਰੀ ਹਿੱਤ ਤਾਂ ਕਿ ਉਹਨਾਂ ਨੂੰ ਇਹ ਸਹੂਲਤ ਦਾ ਪਤਾ ਲੱਗ ਜੇ। ਸੋ ਇਹ ਸ਼੍ਰੋਮਣੀ ਕਮੇਟੀ ਆਪਣਾ ਫਰਜ਼ ਅਦਾ ਕਰਦੀ ਆ, ਉਹ ਆਪਣੀ ਡਿਊਟੀ ਸਮਝਦੀ ਆ। ਕੋਈ ਵੀ ਯਾਤਰੂ ਆ, ਉਸ ਦੀ ਜਿੰਨੀ ਵੀ ਸਹੂਲਤ ਕੀਤੀ ਜਾ ਸਕੇ, ਉਹ ਸਹੂਲਤ ਦੇ ਤਹਿਤ ਹੀ ਸ਼੍ਰੋਮਣੀ ਕਮੇਟੀ ਦੇ ਸਾਡੇ ਪ੍ਰਧਾਨ ਐਡਵੋਕੇਟ ਰਜਿੰਦਰ ਸਿੰਘ ਧਾਮੀ ਸਾਹਿਬ ਬਹੁਤ ਖਾਸ ਇਸ ਪ੍ਰਬੰਧਾਂ ਲਈ ਨਿਗਾਹ ਰੱਖਦੇ ਆ। ਸੋ ਇਹਨਾਂ ਬੱਸਾਂ ਦਾ ਤੁਸੀਂ ਇੱਧਰਲੇ ਪਾਸੇ ਦੇਖੀਆਂ ਹੋਣੀਆਂ ਕਿ ਬੱਸਾਂ ਖੜੀਆਂ ਜਿਹੜੀਆਂ ਬਾਰੀ ਸਿਰ ਚੱਲਦੀਆਂ ਰਹਿੰਦੀਆਂ।
ਵਾਧਾ ਵੀ ਕੀਤਾ ਗਿਆ ਸ਼੍ਰੋਮਣੀ ਕਮੇਟੀ ਵੱਲੋਂ ਬੱਸਾਂ ਦਾ।
ਇਹ ਗਰਮੀ ਕਰਕੇ ਵੀ ਵਾਧਾ ਕੀਤਾ ਗਿਆ, ਉੱਦਾਂ ਵੀ ਅਸੀਂ ਬੱਸਾਂ ਦੀ ਜਿਹੜੀ ਉਹਦੀ ਕੀ ਨਾ ਵਧੀਆ ਸਹੂਲਤ ਵਾਸਤੇ ਵਧੀਆ ਬੱਸਾਂ ਤੇ ਉਹਨਾਂ ਦਾ ਜਿਹੜਾ ਸੀਟਾਂ ਸੂਟਾਂ ਦਾ ਸਾਰਾ ਵਧੀਆ ਅਸੀਂ ਕਰ ਰਹੇ ਹਾਂ, ਵਿੱਚ ਪੱਖੇ ਲਾ ਕੇ ਇਹ ਸਾਰਾ ਕੁਝ ਕੀਤਾ ਜਾ ਰਿਹਾ। ਇਹ ਇੱਕ ਸੇਵਾ ਵਾ, ਜਿਹੜੀ ਸੇਵਾ ਨੂੰ ਸ਼੍ਰੋਮਣੀ ਕਮੇਟੀ ਜਾਂ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਬਹੁਤ ਬਖੂਬੀ ਨਿਭਾ ਰਹੇ ਆ। ਸੋ ਅਸੀਂ ਤਾਂ ਭਾਵੇਂ ਮੈਂਬਰ ਆ, ਪਰ ਜਿਹੜੇ ਜਿਹੜੇ ਸੇਵਾਦਾਰ ਨੇ, ਮੁਲਾਜ਼ਮ ਹੈ, ਉਹਨਾਂ ਦੀ ਸੇਵਾ ਨੂੰ ਸਲੂਟ ਹੈ।
SGPC ਵੱਲੋਂ ਵੱਖਰੇ ਵੱਖਰੇ ਜਿਹੜੇ ਪ੍ਰਬੰਧ ਕੀਤੇ ਜਾ ਰਹੇ ਨੇ। ਸਭ ਤੋਂ ਵੱਡੀ ਗੱਲ ਇਹ ਵੇਖਣ ਵਾਸਤੇ ਆਉਂਦੀ ਆ ਕਿ ਜਿਹੜੇ ਵੀ SGPC ਦੇ ਜਿਹੜੇ ਮੁਲਾਜ਼ਮ, ਜਿਹੜੇ ਡਰਾਈਵਰ ਨੇ, ਉਹਨਾਂ ਦੇ ਗਲਾਂ ਦੇ ਵਿੱਚ I card ਜ਼ਰੂਰ ਹੋਵੇ, ਗੁਰਜੰਟ ਸਿੰਘ ਡਰਾਈਵਰ, ਕਿਉਂਕਿ ਇਹ ਪਛਾਣ ਆ। ਕਿਉਂਕਿ ਕਾਫੀ ਜਿਹੜੀਆਂ ਸ਼ਿਕਾਇਤਾਂ ਜਿਹੜੀਆਂ ਮਿਲੀਆਂ ਸੀ, ਉਸ ਤੋਂ ਬਾਅਦ SGPC ਦੇ ਪ੍ਰਧਾਨ ਰਜਿੰਦਰ ਸਿੰਘ ਧਾਮੀ ਦੇ ਵੱਲੋਂ ਇਹ ਗੱਲ ਕੀਤੀ ਕਿ ਕੋਈ ਵੀ ਮੁਲਾਜ਼ਮ ਹੋਵੇਗਾ, ਉਹਦੇ ਗਲ ਦੇ ਵਿੱਚ ਕਾਰਡ ਹੋਣਾ ਜ਼ਰੂਰੀ ਆ ਤੇ ਇਹ ਕਾਰਡ ਲਾਜ਼ਮੀ ਕਰ ਦਿੱਤਾ ਗਿਆ। ਗਰੇਵਾਲ ਸਾਹਿਬ, ਇਹ ਲੱਗਦਾ ਕਿ ਇਹ ਬਹੁਤ ਜ਼ਰੂਰੀ ਸੀ?
ਦੇਖੋ, ਕੱਲਾ ਇਹ ਹੀ ਨਹੀਂਗਾ, ਤੁਸੀਂ ਦੇਖੋ ਕਿ ਸਾਡੇ ਜਿਹੜੇ ਇੰਨੀ ਮੁਸਤੈਦੀ ਆ ਇਹਨਾਂ ਦੇ ਸਾਡੇ ਮੁਲਾਜ਼ਮਾਂ 'ਚ ਕਿ ਜਦੋਂ ਇੱਥੋਂ ਚੱਲਣਾ, ਮੰਨ ਲਓ ਰੇਲਵੇ ਸਟੇਸ਼ਨ ਜਾਣਾ, ਤੇ ਇੱਥੋਂ ਦਰਵਾਜ਼ਾ ਬੰਦ ਹੋ ਜਾਣਾ ਰੇਲਵੇ ਸਟੇਸ਼ਨ, ਉੱਥੇ ਬੰਦੇ ਦੋ ਖੜੇ ਆ ਸਾਡੇ, ਤਾਂ ਕਿ ਕਿਸੇ ਦੀ ਚੋਰੀ ਨਾ ਹੋਵੇ, ਕਿਸੇ ਦੀ ਜੇਬ ਨਾ ਕੱਟੀ ਜਾਵੇ। ਫਿਰ ਜਿਵੇਂ ਉਹਨਾਂ ਨੂੰ ਪਿਆਰ ਨਾਲ ਇੱਥੋਂ ਚੜਾਉਣਾ, ਉਵੇਂ ਉੱਥੇ ਬੰਦੇ ਖੜੇ ਉਹਨਾਂ ਨੇ ਉਤਾਰਨਾ। ਸੋ ਇਹ ਜਿਹੜੇ ਸਾਡੇ ਮੁਲਾਜ਼ਮ ਨੇ ਉਹ ਬੜੀ ਅੱਛੀ ਡਿਊਟੀ ਦੇ ਰਹੇ ਆ। ਤੇ ਜਿਵੇਂ ਕਾਰਡ ਦੀ ਗੱਲ ਇਹ ਆ ਕਿ ਕੋਈ ਵੀ ਬੰਦੇ ਨੂੰ ਕਿਸੇ ਨੂੰ ਕੋਈ ਸ਼ਿਕਾਇਤ ਹੋਵੇ, ਇਹ ਸਾਰੀਆਂ ਸੰਸਥਾਵਾਂ, ਵੱਡੇ ਜਿਹੜੇ ਅਦਾਰੇ ਆ, ਉਹ ਇਹ ਗੱਲ ਕਰਦੇ ਆ ਕਿ ਹਰ ਬੰਦੇ ਦੇ ਕਾਰਡ ਪਾਉਂਦੇ ਆ ਤਾਂ ਕਿ ਵੀ ਉਹਦੇ ਬਾਰੇ ਤੁਸੀਂ ਕੋਈ ਦੱਸਣਾ ਚਾਹੁੰਦੇ ਸਾਨੂੰ। ਭਾਵੇਂ ਕਿ ਡਿਊਟੀ ਬਖੂਬੀ ਕਰਦੇ ਆ, ਪਰ ਇਹਨਾਂ ਗੱਲਾਂ ਨੂੰ, ਸਾਰੀਆਂ ਗੱਲਾਂ ਨੂੰ ਪੂਰਾ ਖਿਆਲ ਰੱਖਿਆ ਜਾਂਦਾ ਤਾਂ ਕਿ ਮੁਲਾਜ਼ਮ ਵੀ ਆਪਣੇ ਸਹੀ ਡਿਊਟੀ ਕਰਨ ਤੇ ਜਿਹੜਾ ਪ੍ਰਬੰਧ ਵੀ ਸਹੀ ਹੋਵੇ, ਤੇ ਉਹਦੀ ਇੱਕ ਵੱਡੀ ਸੰਸਥਾ ਦੀ ਇੱਕ ਨਿਸ਼ਾਨੀ ਹੈ। ਤੋਂ ਮੰਨ ਲਓ ਇਸ ਇੰਨੇ ਵੱਡੇ ਪੱਧਰ ਤੇ ਜਿਹੜੀ ਸੰਗਤ ਦਾ ਖਿਆਲ ਰੱਖਿਆ ਜਾਂਦਾ।
ਪਰ ਲੱਗਦਾ ਕਿ ਇੱਥੇ ਛਬੀਲ ਜਿਹੜੀ ਲਗਾਈ ਗਈ ਹੈ ਬਹੁਤ ਜ਼ਰੂਰੀ ਸੀ, ਕਿਉਂਕਿ ਕਾਫੀ ਰਸ਼ ਹੋ ਜਾਂਦਾ ਜਦੋਂ ਬੱਸ।
ਦੇਖੋ, ਗਰਮੀ ਬਹੁਤ ਜ਼ਿਆਦਾ ਆ। ਹੁਣ ਦੇਖੋ 50 ਦੇ ਕਰੀਬ ਟੈਂਪਰੇਚਰ ਕਈ ਵਾਰ ਹੋਇਆ, ਅੰਮ੍ਰਿਤਸਰ ਸਾਹਿਬ ਤਾਂ ਇਸ ਗੱਲ ਲਈ ਜਾਣਿਆ ਜਾਂਦਾ। ਤੋ ਇਹ ਪਾਣੀ ਪਿਆਉਣਾ ਤਾਂ ਹੁਣ ਤੁਸੀਂ ਦੇਖੋ ਦਰਸ਼ਨ ਕਰ ਰਹੀ ਜਿਹੜੀ ਸੰਗਤ ਲਾਈਨਾਂ 'ਚ ਲੱਗੀ ਆ, ਉਹਨਾਂ ਨੂੰ ਵੀ ਪਾਣੀ ਪਿਆਉਂਦੇ ਆ। ਤੇ ਪਾਣੀ ਪਿਆਉਣਾ ਤਾਂ ਵੈਸੇ ਹੀ ਪੁੰਨ ਦਾ ਕੰਮ ਆ, ਤੇ ਗੁਰਦੁਆਰਾ ਸਾਹਿਬ ਦਾ ਛਬੀਲ ਜਿਹੜੀ ਹਰ ਥਾਂ ਹੀ ਹੁੰਦੀ, ਚਾਰੇ ਕੋਨਿਆਂ 'ਚ ਦਰਬਾਰ ਸਾਹਿਬ ਦੇ ਆ। ਇੱਥੇ ਵੀ ਇਸ ਗੱਲ ਨੂੰ ਮੱਦੇਨਜ਼ਰ ਪ੍ਰਧਾਨ ਜੀ ਨੇ ਛਬੀਲ ਲਵਾਈ ਆ ਤਾਂ ਕਿ ਜਿਹੜੇ ਯਾਤਰੂ ਉਹਨਾਂ ਦੀ ਸਹੂਲਤ ਬਣੀ ਰਹੇ।
ਲੱਗਦਾ ਕਿ ਜਿਹੜੇ ਲੋਕ ਕਾਫੀ ਸ਼ਿਕਵਾ ਹੁੰਦਾ, ਕਿੰਤੂ ਪਰੰਤੂ ਕਰਦੇ SGPC ਦੇ, ਉਹ ਚੀਜ਼ਾਂ ਇਹ ਜ਼ਰੂਰ ਦੇਖਣ।
ਦੇਖੋ, ਸ਼ਿਕਵਾ ਸਾਨੂੰ ਪਤਾ ਕਿ ਪ੍ਰਬੰਧ ਬਹੁਤ ਜ਼ਿਆਦਾ ਵੱਡਾ। ਹੁਣ ਜੇ ਇੱਕ ਦਿਨ 'ਚ 1 ਲੱਖ ਯਾਤਰੂ ਆਏਗਾ ਤਾਂ ਉਹਨਾਂ ਦੇ ਵਿੱਚ ਕਈ ਬੰਦਿਆਂ ਨੂੰ ਕਈ ਤਰ੍ਹਾਂ ਦੇ ਵਿਚਾਰ ਹੋਣਗੇ, ਪਰ ਫਿਰ ਵੀ ਉਹ ਅਸੀਂ ਝੋਲੀ ਪਾਉਂਦੇ ਆ ਸਾਰਿਆਂ ਦੇ। ਕੋਈ ਵੀ ਗੱਲ ਕਰਦਾ ਅਸੀਂ ਝੋਲੀ ਪਾਉਂਦੇ, ਕਿਉਂਕਿ ਅਸੀਂ ਤਾਂ ਸੇਵਾ ਕਰੀ ਜਾਣੀ ਆ। ਉਹ ਕਿਸੇ ਦੇ ਮਨ 'ਚ, ਪਰ ਸਾਡੀ ਮਨਸ਼ਾ ਸਹੀ ਹੋਣੀ ਚਾਹੀਦੀ ਹੈ, ਸਾਡੀ ਮਨਸ਼ਾ ਸਹੀ ਆ। ਸੋ ਇਸ ਕਰਕੇ ਗੁਰੂ ਆਪੇ ਹੀ ਸਾਰਾ ਪ੍ਰਬੰਧ ਚਲਾਈ ਜਾਂਦਾ। ਤੁਸੀਂ ਦੇਖੋ ਕਿ ਪਿਛਲੇ ਦਿਨਾਂ 'ਚ ਖਬਰਾਂ ਆਈਆਂ ਸੀਗੀਆਂ, ਕੁਝ ਵੱਖ-ਵੱਖ ਧਰਮਾਂ ਦੇ ਵੱਡੇ ਸਥਾਨ ਹੈ, ਉਹਦੇ 'ਚ ਇੱਕ ਥਾਂ ਤੇ ਪਤਾ ਲੱਗਾ ਕਿ 700 ਬੰਦਾ ਮਰ ਗਿਆ ਗਰਮੀ ਕਰਕੇ। ਪਰ ਕੀ ਆ ਵੀ ਦਰਬਾਰ ਸਾਹਿਬ ਦੇ ਅੰਦਰ ਐਂਬੂਲੈਂਸ ਵੀ ਮੌਜੂਦ ਆ, ਡਾਕਟਰ ਵੀ ਮੌਜੂਦ ਆ, ਤੁਰੰਤ ਉੱਥੇ ਉਹਦੀ ਸਹੂਲਤ ਦਿੰਦੀ ਆ, ਹਸਪਤਾਲ ਕਿਨਾ ਗੁਰੂ ਰਾਮਦਾਸ ਹਸਪਤਾਲ ਲੈ ਕੇ ਜਾਂਦਾ, ਹਰ ਚੀਜ਼ ਦਾ ਖਿਆਲ ਰੱਖਿਆ ਜਾਂਦਾ। ਸੋ ਇਹ ਕਰਾਉਂਦਾ ਗੁਰੂ ਆਪ ਹੀ ਆ, ਪਰ ਜਿਹੜਾ ਸ਼੍ਰੋਮਣੀ ਕਮੇਟੀ ਆਪਣੇ ਪ੍ਰਬੰਧ ਦੇ ਤੌਰ ਤੇ ਆਪਣੀ ਡਿਊਟੀ ਨਿਭਾਉਂਦੀ ਆ।
ਲੱਗਦਾ ਕਿ ਜਿਹੜੀ ਸੰਗਤ ਹੁੰਦੀ ਹੈ, ਸਰਾਵਾਂ ਦਾ ਵੀ ਇੰਤਜ਼ਾਮ ਏਸੀ ਫੁੱਲ ਹੈਗਾ ਜੀ।
ਬਿਲਕੁਲ ਬਿਲਕੁਲ, ਦੇਖੋ ਉਹ ਤਾਂ ਪਤਾ ਹੀ ਆ, ਜਿਹੜੇ ਏਸੀ ਕਮਰੇ ਹੋਏ ਸੀ, ਜਿਹੜੇ ਨਾਨ ਏਸੀ ਨਾਨ ਏਸੀ ਆ, ਹਰ ਤਰੀਕੇ ਦੀ ਜਿਹੜੀ ਸਹੂਲਤ ਆ, ਮੈਨੂੰ ਲੱਗਦਾ ਵੀ ਬਹੁਤ ਵਧੀਆ ਜਿਹੜੀ ਹੈ ਸੇਵਾ ਕੀਤੀ ਹੈ।
ਬਿਲਕੁਲ ਜੀ, ਜਿਹੜੀ ਸੰਗਤ ਇੱਥੇ ਪਹੁੰਚ ਰਹੀ, ਗੱਲਬਾਤ ਵੀ ਕਰਾਂਗੇ। ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਫਤਿਹ ਜੀ।
ਕਿੱਦਾਂ ਦੇਖ ਰਹੇ ਹੋ ਕਿ SGPC ਦੇ ਪ੍ਰਬੰਧਾਂ ਨੂੰ ਜੀ?
ਬਹੁਤ ਸੋਹਣਾ ਜੀ ਇਹਨਾਂ ਦਾ ਪ੍ਰਬੰਧ ਹੈਗਾ ਜੀ। ਫ੍ਰੀ ਬੱਸਾਂ ਚੱਲਦੀਆਂ ਸਵੇਰ ਤੋਂ ਲੈ ਕੇ ਰਾਤ ਤੱਕ ਤੇ ਬਹੁਤ ਸੋਹਣਾ ਨਾਲ ਛਬੀਲ ਲੱਗੀ ਹੋਈ ਹੈ, ਠੰਡੀ ਛਬੀਲ, ਲੋਕਾਂ ਨੂੰ ਪਾਣੀ ਨਾਲ ਪੀ ਕੇ ਰਾਹਤ ਮਿਲਦੀ ਹੈ ਇਹਨਾਂ ਨੂੰ ਗਰਮੀ ਨਾਲ, ਕਿਉਂਕਿ ਟੈਂਪਰੇਚਰ ਬਹੁਤ ਹਾਈ ਹੋਇਆ।
ਤਾਂ ਲੱਗਦਾ ਕਿ ਜੇ ਆਪਾਂ ਰੇਲਵੇ ਸਟੇਸ਼ਨ ਤੋਂ ਇੱਥੇ ਆਉਣਾ ਹੋਵੇ ਤਾਂ ਕਿੰਨਾ ਕਿਰਾਇਆ ਆਟੋ ਵਾਲਾ ਲੈਂਦਾ?
ਮੇਰੇ ਤਾਂ ਨਾ ਆਟੋ ਵਾਲੇ ਕੋਈ 80 ਤੋਂ ਲੈ ਕੇ 100 ਰੁਪਿਆ, ਇਹਨਾਂ ਡਿਪੈਂਡ ਕਰਦਾ ਕਿਉਂਕਿ ਇਹ 150 ਰੁਪਿਆ ਵੀ ਲੈ ਲੈਂਦੇ ਆ, ਠੀਕ ਹੈ ਨਾ। ਸੋ ਇਹਨਾਂ ਦੀ ਫ੍ਰੀ ਬੱਸਾਂ ਕਰਕੇ ਤੇ ਯਾਤਰੂਆਂ ਨੂੰ ਬਹੁਤ ਸਹੂਲਤ ਮਿਲਦੀ ਪਈ ਹੈ, ਬਹੁਤ ਰਾਹਤ ਮਿਲਦੀ ਹੈ ਜੀ,
ਤੇ ਰਾਹਤ ਮਿਲਦੀ ਹੈ, ਲੱਗਦਾ ਕਿ ਇੱਕ ਸਕੂਨ ਮਿਲ ਜਾਂਦਾ ਕਿ ਆ ਕੇ ਗੁਰੂ
ਸਕੂਨ ਮਿਲਦਾ ਹੈ ਜੀ। ਬਿਲਕੁਲ, ਸੰਗਤ ਬਹੁਤ ਖੁਸ਼ ਹੋ ਜਾਂਦੀ ਹੈ ਕਿ ਹਰਮੰਦਰ ਸਾਹਿਬ ਕੋਈ ਮਤਲਬ ਸਾਨੂੰ ਜਾਣ ਦੇ ਵੀ ਪੈਸੇ ਨਹੀਂ ਲੱਗਦੇ ਹੈ, ਫ੍ਰੀ ਸੇਵਾ।
ਆ। ਬਿਲਕੁਲ ਜੀ, ਆ ਦੇਖ ਸਕਦੇ ਹੋ ਫ੍ਰੀ ਬੱਸਾਂ ਜਿਹੜੀਆਂ ਲਗਾ ਦਿੱਤੀਆਂ ਗਈਆਂ ਨੇ ਤੇ ਦੂਜੇ ਪਾਸੇ ਠੰਡੇ ਜਲ ਦੀ ਛਬੀਲ। ਕੋਮਲ ਸਾਹਿਬ, ਕੀ ਕਹਿਣਾ ਚਾਹੋਗੇ? ਸਰਾਵਾਂ ਦਾ ਇੰਤਜ਼ਾਮ ਕਾਫੀ ਵੱਡਾ ਤੇ ਇੱਕ ਪਾਸੇ ਜਿਹੜੀ ਛਬੀਲ ਲਗਾ ਦਿੱਤੀ ਗਈ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੋਜ਼ਾਨਾ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੀਆਂ ਸਾਰਾਗੜ੍ਹੀ ਨਿਵਾਸ ਤੋਂ ਜਿਹੜੀਆਂ 10 ਮਿੰਟਾਂ ਬਾਅਦ ਜਿਹੜੀ ਆ ਬੱਸ ਸਟੇਸ਼ਨ ਤੱਕ ਜਿਹੜੀਆਂ ਸੰਗਤਾਂ ਨੂੰ ਸਹੂਲਤ ਦਿੱਤੀ ਗਈ ਹੈ ਸ਼੍ਰੋਮਣੀ ਕਮੇਟੀ ਵੱਲੋਂ ਕਿ ਜੋ ਵੀ ਸੰਗਤਾਂ ਗੱਡੀਆਂ ਰਾਹੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਉਂਦੀਆਂ ਹਨ ਅਤੇ ਆਉਣ ਜਾਣ ਵੇਲੇ ਸਮੇਂ ਜਿਹੜੀ ਆ ਸਟੇਸ਼ਨ ਤੇ ਪਹੁੰਚਣਾ ਹੁੰਦਾ, ਉਹਨਾਂ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੀ ਆ 10-10 ਮਿੰਟ ਬਾਅਦ ਜਿਹੜੀ ਆ ਸਾਰਾਗੜ੍ਹੀ ਤੋਂ ਬੱਸ ਚੱਲਦੀ ਹੈ ਤੇ ਬੜੇ ਸਤਿਕਾਰ ਪਿਆਰ ਦੇ ਨਾਲ ਰੇਲਵੇ ਸਟੇਸ਼ਨ ਤੇ ਜਿਹੜੀ ਆ ਸੰਗਤਾਂ ਨੂੰ ਜਿਹੜੀ ਆ ਸਾਰੀ ਸਹੂਲਤ ਗੱਡੀ ਪਹੁੰਚਾਉਣ ਤੱਕ ਕੀਤੀ ਜਾਂਦੀ ਹੈ। ਤੇ ਸਾਰਾਗੜ੍ਹੀ ਨਿਵਾਸ ਦੇ ਲਾਗੇ ਜਿੱਥੇ ਬੱਸਾਂ ਚੱਲਦੀਆਂ ਹਨ, ਉੱਥੇ ਹੀ ਬੜੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਠੰਡੇ ਜਲ ਦੀਆਂ ਸਬੀਲਾਂ ਲਾਈਆਂ ਗਈਆਂ ਹਨ। ਜਿਹੜੀਆਂ ਸੰਗਤਾਂ ਇੱਥੇ ਬੱਸਾਂ ਲਈ ਰੇਲਵੇ ਸਟੇਸ਼ਨ ਪਹੁੰਚਦੀਆਂ ਹਨ ਤੇ ਉਹਨਾਂ ਦੀ ਸਹੂਲਤ ਲਈ ਜਿਹੜੀ ਇਹ ਠੰਡੇ ਜਲ ਦੀਆਂ ਸਬੀਲਾਂ ਲਾਈਆਂ ਗਈਆਂ ਹਨ। ਤੇ ਜਿਹੜੀਆਂ ਦੇਸ਼ ਵਿਦੇਸ਼ ਤੋਂ ਸੰਗਤਾਂ ਜਿਹੜੀਆਂ ਆਉਣ ਜਾਣ ਲਈ ਦਰਸ਼ਨ ਕਰਦੀਆਂ ਹਨ, ਉਹ ਵੀ ਸੰਗਤਾਂ ਜਿਹੜੀਆਂ ਇੱਥੇ ਗਰਮੀ ਦਾ ਜ਼ਿਆਦਾ ਹੋਣ ਕਰਕੇ ਜਿਹੜੀਆਂ ਸੰਗਤਾਂ ਠੰਡੇ ਜਲ ਦੀਆਂ ਸਬੀਲਾਂ ਛਕ ਕੇ ਜਿਹੜੀਆਂ ਦਰਸ਼ਨ ਕਰਦੀਆਂ ਹਨ ਤੇ ਆਉਣ ਸਮੇਂ ਤੇ ਜਾਣ ਸਮੇਂ ਵੀ ਸੰਗਤਾਂ ਜਿਹੜੀਆਂ ਠੰਡੇ ਜਲ ਦੀਆਂ ਸਬੀਲਾਂ ਜਿਹੜੀਆਂ ਛਕ ਕੇ ਤੇ ਗਰਮੀ ਤੋਂ ਜਿਹੜੀਆਂ ਨਿਜਾਤ।
ਇਹ ਇੱਕ ਵੱਖਰਾ ਸਟੈਂਡ ਬਣਾ ਦਿੱਤਾ ਗਿਆ ਕਿ ਇੱਥੇ ਗਰਮੀ ਕਾਫੀ ਆ ਤੇ ਗਰਮੀ ਤੋਂ ਵੇਖਦੇ ਹੋਏ ਪੱਖੇ ਲਗਾ ਦਿੱਤੇ ਗਏ ਸੰਗਤ ਵਾਸਤੇ।
ਇਹ ਸਾਰਾਗੜ੍ਹੀ ਨਿਵਾਸ ਦੇ ਲਾਗੇ ਜੋ ਬੱਸ ਸਟੈਂਡ ਬਣਾਇਆ ਗਿਆ ਹੈ ਰੇਲਵੇ ਸਟੇਸ਼ਨ ਜਾਣ ਲਈ, ਜਦੋਂ ਤੱਕ ਬੱਸ ਨਹੀਂ ਆਉਂਦੀ ਇੱਥੇ ਬੜੇ ਹੀ ਸਤਿਕਾਰ ਦੇ ਨਾਲ ਸੰਗਤਾਂ ਦੀ ਸਹੂਲਤ ਲਈ ਪੱਖੇ ਲਾਏ ਗਏ ਹਨ, ਬੈਠਣ ਦਾ ਪ੍ਰਬੰਧ ਕੀਤਾ ਗਿਆ ਹੈ ਤਾਂ ਜੋ ਕਿ ਜਿੰਨਾ ਚਿਰ ਬੱਸ ਨਹੀਂ ਆਉਂਦੀ ਓਨਾ ਚਿਰ ਬੜੇ ਆਰਾਮ ਸਤਿਕਾਰ ਦੇ ਨਾਲ ਜਿਹੜੀ ਇੱਥੇ ਬੈਠ ਕੇ ਜਿਹੜੀ ਆ ਸਾਰੀਆਂ ਸਹੂਲਤਾਂ ਲੈ ਸਕਣ। ਤੇ ਜਦੋਂ ਬੱਸ ਆ ਜਾਂਦੀ ਹੈ, ਸੰਗਤਾਂ ਬੜੇ ਸਤਿਕਾਰ ਦੇ ਨਾਲ ਬੱਸਾਂ 'ਚ ਸਵਾਰ ਹੋ ਕੇ ਰੇਲਵੇ ਸਟੇਸ਼ਨ ਜਾਂਦੀਆਂ ਹਨ ਤੇ ਜਿਹੜੀਆਂ ਨਵੀਆਂ ਸੰਗਤਾਂ ਫੇਰ ਆਉਂਦੀਆਂ ਹਨ, ਇਸੇ ਤਰ੍ਹਾਂ ਹੀ ਪੱਖਿਆਂ ਦੇ ਥੱਲੇ ਜਿਹੜੀਆਂ ਬੈਠ ਕੇ ਤੇ ਬੱਸ ਦੀ ਜਿਹੜੀ ਆ ਵੇਟ ਕਰਦੀਆਂ ਹਨ।
ਬਿਲਕੁਲ ਜੀ, ਸੰਗਤਾਂ ਬੈਠੀਆਂ ਹੋਈਆਂ ਨੇ ਕਿਉਂਕਿ ਗਰਮੀ ਕਾਫੀ ਹੈਗੀ ਆ। SGPC ਵੱਲੋਂ ਇੱਕ ਸ਼ੈੱਡ ਬਣਾ ਕੇ ਪੱਖੇ ਲਗਾ ਦਿੱਤੇ ਗਏ ਨੇ, ਠੰਡੇ ਜਲ ਦੀ ਛਬੀਲ ਲਗਾ ਦਿੱਤੀ ਗਈ ਕਿ ਜਿਹੜੀਆਂ ਸੰਗਤਾਂ ਗਰਮੀ ਦੇ ਵਿੱਚ ਨਾ ਬੈਠ ਸਕਣ। ਭਾਜੀ, ਕਿੱਦਾਂ ਦੇਖ ਰਹੇ ਹੋ ਕਿ SGPC ਦੇ ਵੱਲੋਂ ਇਹ ਪ੍ਰਬੰਧ ਕੀਤੇ ਗਏ ਗਰਮੀ ਨੂੰ ਵੇਖਦੇ ਹੋਏ?
ਹਾਂਜੀ, ਬਹੁਤ ਵਧੀਆ। ਆਰਾਮ ਨਾਲ, ਜਿਵੇਂ ਬਾਹਰ ਨਾਲੋਂ ਇੱਥੇ ਆਰਾਮ ਨਾਲ ਬੈਠੇ ਆ, ਪੀਣ ਦਾ ਪਾਣੀ ਹੈ, ਪੰਖੇ ਚੱਲੀ ਜਾਂਦੇ ਆ।
ਕਿ ਗਰਮੀ ਕਾਫੀ ਹੈਗੀ ਕਿ ਵਧੀਆ ਪ੍ਰਬੰਧ ਲੱਗਿਆ ਜੀ?
ਹਾਂਜੀ, ਗਰਮੀ ਬਹੁਤ ਜ਼ਿਆਦਾ ਹੈ। ਹਾਂਜੀ, ਬਹੁਤ ਵਧੀਆ।
ਬਿਲਕੁਲ ਜੀ, SGPC ਦੇ ਜਿਹੜੇ ਪ੍ਰਬੰਧ ਆ, ਸੰਗਤ ਦੇ ਚਿਹਰੇ ਤੇ ਖੁਸ਼ੀ ਦੀ ਲਹਿਰ ਆ ਕਿਉਂਕਿ ਗਰਮੀ ਕਾਫੀ ਹੈਗੀ ਆ ਤੇ ਗਰਮੀ ਨੂੰ ਵੇਖਦੇ ਹੋਇਆਂ SGPC ਵੱਲੋਂ ਫ੍ਰੀ ਬੱਸਾਂ, ਸਰਾਵਾਂ, ਲੰਗਰ ਤੇ ਰਹਿਣ ਸਵੇਰੇ ਵਾਸਤੇ ਵੀ ਆ ਜਿਹੜੇ ਚੇਅਰਾਂ ਲਗਾ ਦਿੱਤੇ ਗਏ ਕਿ ਜਦੋਂ ਇੱਥੇ ਸ਼ੈੱਡ ਬਣਾ ਦਿੱਤਾ ਗਿਆ ਕਿ ਜਦੋਂ ਵੀ ਬੱਸ ਆਵੇਗੀ ਤੇ ਜਿਹੜੀ ਉਦੋਂ ਤੱਕ ਇਹ ਇੱਥੇ ਗਰਮੀ ਤੱਕ ਬਹਿ ਸਕਦੇ। ਪਰ ਕਹਿ ਸਕਦੇ ਕਿ SGPC ਵੱਲੋਂ ਖਾਸ ਪ੍ਰਬੰਧ ਸੰਗਤ ਵਾਸਤੇ ਜਿਹੜੇ ਕੀਤੇ ਗਏ ਨੇ, ਜਿਹੜੇ ਦੇਸ਼ ਵਿਦੇਸ਼ ਤੋਂ ਹਰਜ਼ਾਨਾ ਲੱਖਾਂ ਦੀ ਗਿਣਤੀ ਦੇ ਵਿੱਚ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਵਾਸਤੇ ਪਹੁੰਚਦੀਆਂ ਨੇ। ਕੈਮਰਾਮੈਨ ਮਨੋਜ ਦੇ ਨਾਲ Majinder Singh, living India news, Amritsar.